ਸਰ, ਮੈਂ ਆਪਣਾ ਉੱਥੇ ਆਰਾਮ ਨਾਲ ਬੈਠਾ ਹੋਇਆ ਸੀ, ਆਪਣਾ ਕੰਮ ਕਰ ਰਿਹਾ ਸੀਗਾ। ਮੁੰਡੇ ਆਏ ਦੋ ਤਿੰਨ, ਇੱਕ ਜਤਿਨ ਸੂਦ ਸੀ ਮੁੰਡਾ ਆਇਆ ਗੱਡੀ 'ਚ, ਗੱਡੀ ਖੜੀ ਕੀਤੀ। ਮੈਂ ਦੇਖਿਆ ਉੱਠ ਕੇ ਇੱਕਦਮ ਬਿਲਕੁਲ ਕਿਰਪਾਨ ਫੜੀ ਹੋਈ ਸੀਗੀ, ਇੱਟਾਂ ਮਾਰੀਆਂ, ਸ਼ੀਸ਼ੇ ਤੋੜਨ ਲੱਗ ਗਿਆ। ਇਹ ਪਹਿਲਾਂ ਵੀ ਸਰ ਇਹ ਇੱਕ ਵਾਰੀ ਇਹ ਆਇਆ ਅੱਜ ਤੋਂ 7-8 ਮਹੀਨੇ ਪਹਿਲਾਂ, ਉਦੋਂ ਵੀ ਮੈਂ ਪੁਲਿਸ ਕੰਪਲੇਂਟ ਕੀਤੀ, ਉਦੋਂ ਪੁਲਿਸ ਨੇ ਕੋਈ ਕਾਰਵਾਈ ਨਹੀਂ ਇੱਥੇ ਕੀਤੀ। ਪਤਾ ਨਹੀਂ ਕੀ ਮਿਲੀ ਭਗਤ ਇਹਨੇ ਕੀਤੀ, ਕੀ ਕੀਤੀ ਪੁਲਿਸ ਵਾਲਿਆਂ ਨਾਲ, ਇਹ ਬਾਹਰ ਭੱਜ ਗਿਆ। ਇਹ ਹੁਣੀ ਪਤਾ ਨਹੀਂ ਬਾਹਰੋਂ ਆਇਆ ਕਿ ਕੀ ਆਇਆ।
ਕਿੱਥੇ ਦਾ ਰਹਿਣ ਵਾਲਾ ਜੀ ਇਹ?
ਇਹ ਸਰ ਇਹ ਖੇੜਾ ਰੋਡ ਤੇ ਦੀ ਦੁਕਾਨ ਆ ਮੋਬਾਈਲਾਂ ਦੀ ਮੇਰੇ ਹਿਸਾਬ ਨਾਲ।
ਮੋਬਾਈਲਾਂ ਦੀ?
ਮੋਬਾਈਲਾਂ ਦੀ ਦੁਕਾਨ ਆ, ਪਤਾ ਨਹੀਂ ਕੀ ਕਰਦਾ ਕੀ ਨਹੀਂ। ਬਿਲਕੁਲ ਪੂਰਾ ਟਾਇਟ ਹੋਇਆ ਪਿਆ, ਨਸ਼ਾ ਕੀਤਾ ਪਿਆ ਇਹਨੇ ਪੂਰਾ। ਡਿੱਗਦਾ ਪਿਆ ਸੀਗਾ ਜੋ ਦੇਖਿਆ ਆਲੇ ਦੁਆਲੇ ਸਾਰਿਆਂ ਨੇ।
ਗੱਡੀ 'ਚ ਆਇਆ ਸੀ?
ਹਾਂਜੀ ਸਰ, PB 10 EP 8243।
ਕੀ ਮਾਮਲਾ ਕੀ, ਇੱਕ ਹੁਸ਼ਿਆਰਪੁਰ ਰੋਡ ਦੇ ਉੱਪਰ ਤੁਸੀਂ ਆਏ ਮੋਬਾਈਲ ਦੀ ਦੁਕਾਨ ਤੇ, ਕੀ?
ਹਾਂਜੀ, ਸਾਨੂੰ ਫੋਨ ਆਇਆ ਸੀਗਾ ਵੀ ਉੱਥੇ ਪਹੁੰਚੋ, ਵੀ ਦੁਕਾਨ ਤੇ ਭੰਨ ਤੋੜ ਕੀਤੀ ਆ। ਆਣ ਕੇ ਜਦੋਂ ਅਸੀਂ ਮੌਕਾ ਦੇਖਿਆ ਆ, ਤੇ ਮੌਕਾ ਅਸੀਂ ਦੇਖਿਆ ਆਣ ਕੇ, ਤੇ ਇਹਨੇ ਜੋ ਸਾਨੂੰ ਦੱਸਿਆ ਵੀ ਇਹ ਬੰਦਾ ਜਿਹੜਾ ਸੀਗਾ ਜਤਨ ਸੂਦ, ਜਤਨ ਸੂਦ ਤੇ ਗੱਡੀ PB 010 EP 8243, ਇਹ ਗੱਡੀ ਵਿੱਚ ਆਇਆ, ਇਕੱਲਾ ਹੀ ਆਇਆ ਇਹ। ਤੇ ਇਹਨੇ ਦੱਸਿਆ ਵੀ ਇਹ ਬੰਦਾ ਪਹਿਲਾਂ ਵੀ ਸਾਲ ਪਹਿਲਾਂ ਕੋਈ ਸਾਡੀ ਰੰਜਿਸ਼ਬਾਜ਼ੀ ਹੋਈ ਸੀਗੀ ਟਿਕਟ ਤੋਂ, ਤੇ ਪਹਿਲਾਂ ਵੀ ਇਹਨੇ ਭੰਨ ਤੋੜ ਕੀਤੀ ਸੀਗੀ। ਹੁਣ ਬਾਹਰ ਚਲੇ ਗਿਆ ਸੀ, ਬਾਹਰੋਂ ਆਣ ਕੇ ਫਿਰ ਇਹ ਬੰਦਾ ਆਣ ਕੇ ਭੰਨ ਤੋੜ ਕੀਤੀ ਆ। ਤੇ ਇਹਦੇ ਦੱਸਣ ਦੇ ਹਿਸਾਬ ਦੇ ਨਾਲ ਇਹਨੇ ਦੱਸਿਆ ਸਾਨੂੰ ਵੀ ਇੱਕ ਲੈਪਟਾਪ ਚੱਕ ਲਿਆ, ਥੋੜ੍ਹੇ ਬਹੁਤੇ ਪੈਸੇ ਲੈ ਗਿਆ ਆ ਤੇ ਭੰਨ ਤੋੜ ਕੀਤੀ ਹੈ।
ਸਰ, ਕੋਈ ਪਹਿਚਾਣ ਦੇ ਵਿੱਚ ਆਇਆ ਇਹਨਾਂ ਦੇ ਬੰਦਾ ਕੋਈ?
ਪਹਿਚਾਣ ਦੇ ਵਿੱਚ ਇਹਦੀ ਜਾਣਦਾ ਹੈ ਆ, ਪਰ ਐਡਰੈਸ ਦਾ ਨਹੀਂ ਪਤਾ ਇਹਨੂੰ। ਇਹਨੇ ਜਿਹੜੀ ਪਹਿਲੀ ਦਰਖਾਸਤ ਦਿੱਤੀ ਸੀ, ਉੱਤੇ ਇਹਨੇ ਆਪਣਾ ਉਹਦਾ ਮੋਬਾਈਲ ਐਡਰੈਸ ਵਗੈਰਾ ਮੈਂਸ਼ਨ ਕੀਤਾ, ਤੇ ਉਹ ਮੈਂ ਕਿਹਾ ਪੁਰਾਣੀ ਦਰਖਾਸਤ ਕੱਢ, ਉੱਥੇ ਤੈਨੂੰ ਪਤਾ ਲੱਗ ਜੂ ਸਾਰਾ।
ਕੋਈ CCTV ਕੈਮਰੇ 'ਚ ਬੰਦਾ ਆਏ ਆ ਜਿਹੜੇ ਕੋਈ?
ਨਹੀਂ, ਉਹ ਇਹ ਚੱਲਦਾ ਨਹੀਂ ਹੈ ਇਹਨਾਂ ਦੇ ਉੱਦਾਂ।
ਕੋਈ ਆਂਢੀ ਗੁਆਂਢੀਆਂ ਦੇ ਹੋਇਆ?
ਚੱਲਦਾ ਨਹੀਂ ਹੈ।
ਕੋਈ ਕੈਮਰੇ ਆਲੇ ਦੁਆਲੇ ਚੱਲਦੇ ਹੋਣ?
ਹਾਂਜੀ ਹਾਂਜੀ, ਕੋਈ ਨਹੀਂ, ਦੇਖ ਲਾਂਗੇ ਜੋ ਹੈਗੀ ਕਾਰਵਾਈ। ਅਸੀਂ ਸਿਟੀ ਭੇਜਣ ਲੱਗੇ ਇਹਨੂੰ ਤੇ ਆਪਣਾ ਜੋ ਹੈਗਾ ਬਿਆਨ ਉੱਥੇ ਨੋਟ ਕਰਾ ਦੂਗਾ।
ਸਰ, ਕਿਸ ਨਾਂ ਦੇ ਉੱਪਰ ਦੁਕਾਨ ਹੈ ਇਹ, ਕੁਛ ਪਤਾ?
ਇਹ ਜੀ ਹੈਗੀ ਆ, ਕਿਹਨਾਂ ਦੇ ਨਾਂ ਤੇ ਜੀ?
ਗੁਰੂ ਕਿਰਪਾ ਇੰਟਰਪ੍ਰਾਈਜ਼।
ਗੁਰੂ ਕਿਰਪਾ ਇੰਟਰਪ੍ਰਾਈਜ਼।
ਕਿਸ ਰੋਡ ਦੇ ਉੱਪਰ ਸਰ?
ਇਹ ਜੀ ਹੈਗਾ ਹੁਸ਼ਿਆਰਪੁਰ ਰੋਡ ਤੇ ਆ, ਗੰਦੇ ਨਾਲੇ ਦੇ ਥੋੜ੍ਹਾ ਜਿਹਾ ਅੱਗੇ ਆ। ਤੇ ਬਾਕੀ ਜੋ ਕਾਰਵਾਈ ਹੈਗੀ ਆ, ਉਹ ਕਾਨੂੰਨੀ ਕਾਰਵਾਈ ਜੋ ਕੀਤੀ ਜਾਏਗੀ।